ਭਗਉਤ ਕੀ ਭਾਖਾ ਕਰੀ ਬਣਾਏ, ਅਵਰ ਬਾਸਨਾ ਨਾਹੇ ਪ੍ਰਭ ਧਰਮ ਜੁੱਧ ਕੇ ਚਾਏ। ਯੁੱਧ ਦੀ ਖਾਤਰ ਕਲਗੀਧਰ ਕਹਿੰਦੇ ਅਸੀਂ ਦਸਮ ਮਹਾਰਾਜ ਰਚਿਆ। ਜਿਹੜਾ ਦਸਮ ਮਹਾਰਾਜ ਵਿੱਚ ਖੜਕ ਸਿੰਘ ਯੁੱਧ ਲਿਖਿਆ, ਸਾਰੇ ਸਿੰਘ ਮਹਾਰਾਜ ਦੇ ਨਿਤਨੇਮ ਦੇ ਵਿੱਚ ਪੜ੍ਹਿਆ ਕਰਦੇ ਸੀ। ਕਲਗੀਧਰ ਸਿੰਘਾਂ ਨੂੰ ਨਿਤਨੇਮ ਵਿੱਚ ਪੜ੍ਹਾਇਆ ਕਰਦੇ ਸੀ। ਖੜਕ ਸਿੰਘ ਯੁੱਧ ਪੜ੍ਹ ਕੇ ਜਦੋਂ ਪੜ੍ਹੀਏ ਕਾਗੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤਪੱਕੰ ਤੜਾਕੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾਗਜ ਗਾਜੇ, ਸੂਰਮੇ ਦਾ ਆਪ ਜੀ ਕਰਦਾ ਕਿਰਪਾਨ ਫੜ ਕੇ ਧੌਣਾ ਲਾ ਦਈਏ। ਖੜਕ ਸਿੰਘ ਯੁੱਧ ਪੜਾਉਂਦੇ ਕਿਉਂ ਸਨ ਮਹਾਰਾਜ? ਸਿੱਖਾਂ ਦੇ ਵਿੱਚ ਐਸੀ ਸਪਿਰਟ ਭਰਦੇ ਸਨ, ਐਸੀ ਤਾਕਤ ਭਰਦੇ ਸਨ। ਉਹ ਖੜਕ ਸਿੰਘ ਜਿਹਨੇ ਕ੍ਰਿਸ਼ਨ ਨੂੰ ਵਾਲਾਂ ਤੋਂ ਫੜ ਕੇ ਧੂ ਦਿੱਤਾ ਸਮੇਂ ਦੇ ਅਵਤਾਰ ਨੂੰ। ਐਡੀ ਵੱਡੀ ਤਾਕਤ ਕਲਗੀਧਰ ਸਾਹਿਬ ਸਿੱਖਾਂ ਨੂੰ ਦੇ ਕੇ ਗਏ ਨੇ ਖਾਲਸਾ ਜੀ। ਜਦੋਂ ਪੜ੍ਹੀਏ ਕਾਗੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤਪੱਕੰ ਤੜਾਕੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾਗਜ ਗਾਜੇ, ਸੂਰਮੇ ਦਾ ਆਪ ਜੀ ਕਰਦਾ ਕਿਰਪਾਨ ਫੜ ਕੇ ਧੌਣਾ ਲਾ ਦਈਏ। ਖੜਕ ਸਿੰਘ ਯੁੱਧ ਪੜਾਉਂਦੇ ਕਿਉਂ ਸਨ ਮਹਾਰਾਜ? ਸਿੱਖਾਂ ਦੇ ਵਿੱਚ ਐਸੀ ਸਪਿਰਟ ਭਰਦੇ ਸਨ, ਐਸੀ ਤਾਕਤ ਭਰਦੇ ਸਨ। ਉਹ ਖੜਕ ਸਿੰਘ ਜਿਹਨੇ ਕ੍ਰਿਸ਼ਨ ਨੂੰ ਵਾਲਾਂ ਤੋਂ ਫੜ
ਸ਼ਹੀਦ ਦੇਗ ਤੇ ਥੋੜੀ ਪ੍ਰਸੰਨ ਹੁੰਦੇ ਆ, ਦੇਗ ਤਾਂ ਗੁਰੂ ਸਾਹਿਬਾਨਾਂ ਵਾਸਤੇ ਹੈ। ਕੜਾਹ ਪ੍ਰਸ਼ਾਦ ਦੀ ਦੇਗ ਤਾਂ ਭੋਗ ਗੁਰੂ ਸਾਹਿਬਾਨਾਂ ਨੂੰ ਲੱਗਦਾ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭੋਗ ਲੱਗਦਾ। ਪਰ ਜੇ ਕਲਗੀਧਰ ਨੂੰ ਪ੍ਰਸੰਨ ਕਰਨਾ, ਫਿਰ ਸ਼ਹੀਦੀ ਦੇਗ ਦਾ ਭੋਗ ਗੁਰੂ ਕਲਗੀਧਰ ਸਾਹਿਬ ਨੂੰ ਲੱਗਦਾ। ਦਸਵੇਂ ਪਾਤਸ਼ਾਹ ਮਹਾਰਾਜ ਰਗੜਿਆਂ ਦੇ ਖੁਸ਼ ਹੁੰਦੇ ਨੇ। ਸਤਿਗੁਰਾਂ ਦਾ ਹੁਕਮ ਸੀ, ਬਾਬਾ ਬਿਸ਼ਨ ਸਿੰਘ ਸਾਹਿਬ ਬਾਬੇ ਬਕਾਲੇ ਸਾਹਿਬ ਵਾਲੇ ਮਹਾਂਪੁਰਖ, ਉਹ ਕਹਿੰਦੇ ਸਨ ਜਿਹਦੇ ਘਰੇ ਬਹੁਤੇ ਦੁੱਖ ਹੋਣ, ਕਿਸੇ ਡਾਕਟਰ ਤੋਂ ਗੱਲ ਨਾ ਬਣਦੀ ਹੋਵੇ, ਸਾਰੇ ਡਾਕਟਰ ਹੱਥ ਖੜੇ ਕਰ ਜਾਣ ਤੇ ਉਹਦੇ ਘਰੇ ਜਾ ਕੇ ਸੁਨਹਿਰਾ ਸਲੋਤਰ ਲੈ ਕੇ ਤੇ ਬਦਾਮਾਂ ਦੀਆਂ ਗਿਰੀਆਂ ਜਿੱਦਾਂ ਜਿੱਦਾਂ ਭੰਨਣਗੇ ਸਿੰਘ, ਉਦਾਂ ਉਹਦੇ ਦੁੱਖ ਭੰਨਦੇ ਇੱਕ ਖਾਲਸਾ ਪੰਥ। ਬਾਬਾ।